ਸਰਦਾਰ ਹਰੀ ਸਿੰਘ ਨਲੂਆ, ਪਰ ਕੋਈ ਸਿੱਖ ਪਿੱਛੇ ਨਹੀਂ ਖੜਦਾ। ਉਹਦੇ ਤੋਂ ਪਹਿਲਾਂ ਤੇ ਉਸ ਸਮੇਂ ਵੀ ਇੱਕ ਕਿਲੇ ਨੂੰ ਸ਼ੇਰੇ ਪੰਜਾਬ ਨੇ ਜਿੱਤਣਾ, ਕਿੰਨਾ ਇਤਫਾਕ ਸੀ ਸਾਡਾ। ਹੁਣ ਤੇ ਅਸੀਂ ਐਵੇਂ ਧੜਿਆਂ ਦੇ ਵਿੱਚ, ਧੜਿਆਂ ਦੇ ਨਜ਼ਰੀਏ ਨਾਲ ਵੇਖਦੇ ਹਾਂ, ਮੇਰਾ ਧੜਾ ਤੇਰਾ ਧੜਾ। ਇਦਾਂ ਦਾ ਸਿੱਖ ਨਹੀਂ, ਸਾਡਾ ਇੱਕੋ ਹੀ ਧੜਾ ਵਾ, ਉਹ ਵਾ ਖਾਲਸਾ ਪੰਥ, ਬਾਕੀ ਸਭ ਝੂਠ ਧੜੇ। ਖਾਲਸਾ ਪੰਥ ਵੱਲ ਵੇਖੋ ਤੇ ਕਿਲਾ ਫਤਿਹ ਕਰਨਾ ਸੀ ਤੇ ਤੋਪ ਸਿੰਘਾਂ ਦੀ ਵੱਡੀ, ਉਹਦਾ ਪਹੀਆ ਟੁੱਟ ਗਿਆ ਤੇ ਤੋਪਚੀ ਨੇ ਆਖਿਆ ਜੀ ਗੋਲਾ ਨਹੀਂ ਚੱਲਦਾ। ਸਿੱਖ ਜਰਨੈਲ ਪੁੱਛਦੇ ਕੋਈ ਹੱਲ ਆ? ਕਹਿੰਦੇ ਹੱਲ ਹੈਗਾ, ਜਿਹੜੇ ਪਾਸੇ ਪਹੀਆ ਟੁੱਟਾ ਉਸ ਪਾਸੇ ਮੋਢਾ ਦੇਣਾ ਪੈਣਾ ਨੌਜਵਾਨ ਨੂੰ, ਪਰ ਜਿਹੜਾ ਮੋਢਾ ਦਵੇਗਾ ਗੋਲਾ ਚੱਲੇਗਾ, ਉਹਨੇ ਨਾਲ ਹੀ ਸ਼ਹੀਦ ਹੋ ਜਾਣਾ। ਜ਼ੋਰ ਦੀ ਨਾਲ ਜ਼ੋਰ ਲੱਗਦਾ, ਲੈਣ ਲੱਗ ਗਈ, ਕਤਾਰ ਲੱਗ ਗਈ ਮੋਢਾ ਦੇਣ ਵਾਲਿਆਂ ਦੀ, ਅਸੀਂ ਦਵਾਂਗੇ, ਅਸੀਂ ਦਵਾਂਗੇ। ਜਿਹੜਾ ਮੋਢਾ ਦਿੰਦਾ ਗੋਲਾ ਚੱਲਦਾ, ਸਿੱਖ ਸ਼ਹੀਦ ਹੁੰਦਾ। ਦੂਜੇ ਨੇ ਮੋਢਾ ਦਿੱਤਾ, ਗੋਲਾ ਚੱਲਿਆ, ਛੇ ਸੱਤ ਗੋਲੇ ਚੱਲੇ, ਛੇ ਸੱਤ ਸਿੱਖ ਸ਼ਹੀਦ ਹੋਏ ਤੇ ਕਿਲੇ ਦੀ ਕੰਧ 'ਚ ਪਾੜ ਪਿਆ। ਇਹ ਆ ਸਾਡਾ ਕਿਰਦਾਰ। ਅਸੀਂ ਪੰਥ ਲਈ, ਕੌਮ ਲਈ, ਧਰਮ ਲਈ, ਸਾਡੇ ਲਈ ਧਰਮ ਪਹਿਲਾਂ, ਕੌਮ ਪਹਿਲੀ, ਗੁਰੂ ਗ੍ਰੰਥ ਤੇ ਗੁਰੂ ਪੰਥ ਪਹਿਲਾਂ, ਸਾਡੇ ਲਈ ਹੋਰ ਕੋਈ ਧੜਾ ਨਹੀਂ ਹੈ। ਇਸ ਸਿਧਾਂਤ ਨੂੰ ਸਮਝ ਗਏ, ਕਿਉਂਕਿ ਸਾਡੇ ਪੁਰਖਿਆਂ ਨੇ, ਤੁਸੀਂ ਬਹੁਤੇ ਲਹਿੰਦੇ ਪੰਜਾਬ ਚ ਆਏ, ਮੈਂ ਬੇਨਤੀ ਕਰ ਰਿਹਾ ਸੀ, ਧਰਮ ਨੂੰ ਪਹਿਲ ਦਿੱਤੀ ਸੀ। ਅੱਜ ਵੀ ਧਰਮ ਨੂੰ ਪਹਿਲ ਦੇਈਏ। ਹਾਂ, ਸਾਡਾ ਧਰਮ ਕਿਸੇ ਨਾਲ ਨਫ਼ਰਤ ਨਹੀਂ ਸਿਖਾਉਂਦਾ, ਸਾਡੇ ਲਈ ਕੋਈ ਦੂਜਾ ਨਹੀਂ, ਕੋਈ ਬੇਗਾਨਾ ਨਹੀਂ। ਆਪਾਂ ਗੁਰੂ ਦੇ ਬਚਨ ਬੋਲਣੇ ਆ ਤੇ ਫਿਰ ਮੈਂ ਸਮਾਪਤੀ ਕਰ ਦੇਣੀ ਆ। ਬਿਸਰ ਗਈ, ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ। ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ। ਸਭ ਕੋ ਮੀਤ ਹਮ ਆਪਨ ਕੀਨਾ, ਸਭ ਕੋ ਮੀਤ ਹਮ ਆਪਨ ਕੀਨਾ। ਹਮ ਸਭਨਾ ਕੇ ਸਾਜਨ, ਹਮ ਸਭਨਾ ਕੇ ਸਾਜਨ। ਅਸੀਂ ਇਹ ਗੁਰੂ ਤੋਂ ਮੱਤ ਲਈ ਆ, ਅਸੀਂ ਕਿਸੇ ਨੂੰ ਦੂਜਾ ਦੁਸ਼ਮਣ ਵੈਰੀ ਨਹੀਂ ਮੰਨਦੇ। ਹਾਂ, ਸਾਡਾ ਕੋਈ ਦੁਸ਼ਮਣ ਹੋ ਸਕਦਾ, ਅਸੀਂ ਕਿਸੇ ਦੇ ਦੁਸ਼ਮਣ ਨਹੀਂ ਹਾਂ। ਇੱਕ ਗੱਲ ਹਮੇਸ਼ਾ ਚੇਤਿਆਂ 'ਚ ਰੱਖਣੀ ਆ, ਸਾਡਾ ਗੁਰੂ ਆ ਦਸ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਵੀ ਦੇਹਧਾਰੀ ਨੂੰ ਜਾ ਜਾ ਕੇ ਮੱਥੇ ਨਹੀਂ ਟੇਕਣੇ। ਉਹ ਅੱਜ ਹੈਗਾ, ਕੱਲ ਮਰ ਜਾਣਾ, ਪਰ ਸਾਡਾ ਗੁਰੂ ਜੁਗੋ ਜੁਗ ਅਟਲ ਵਾ। ਸਾਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਗਾ ਕੇ ਗਏ। ਐਵੇਂ ਧਾਗੇ ਤਵੀਤਾਂ ਵਾਲਿਆਂ ਕੋਲ, ਪੁੱਛਣਾ ਵਾਲਿਆਂ ਕੋਲ, ਹੋਰ ਦੂਜੇ ਤੀਜੇ ਪਖੰਡੀ ਪਾਸੇ ਨਹੀਂ ਜਾਣਾ। ਸਾਡਾ ਪੂਰਾ ਗੁਰੂ ਆ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ, ਵਿਸ਼ਵਾਸ ਰੱਖਣਾ, ਦੁੱਖ ਸੁੱਖ ਵਿੱਚ ਅਰਦਾਸ ਕਰਨੀ। ਤੇ ਸਭ ਤੋਂ ਵੱਡੀ ਗੱਲ ਮੈਂ ਜਾਂਦਾ ਜਾਂਦਾ ਬੇਨਤੀ ਕਰਾਂਗਾ, ਪਿੰਡ ਦੇ ਵਿੱਚ ਆਪਣੇ ਲੋੜਵੰਦ ਸਿੱਖ ਭਰਾਵਾਂ ਦੀ ਮਦਦ ਕਰਨੀ ਜਿੱਥੋਂ ਤੱਕ ਹੋ ਸਕੇ, ਤਾਂ ਕਿ ਉਹ ਵੀ ਚੰਗੀ ਵਿੱਦਿਆ ਹਾਸਲ ਕਰਨ। ਕਿਸੇ ਧੀ ਗਰੀਬ ਦੀ ਦਾ ਵਿਆਹ ਹੋਵੇ ਤੇ ਯੋਗਦਾਨ ਪਿੰਡ ਰਲ ਕੇ ਪਾਉਂਦੇ ਸੀ ਪਹਿਲਾਂ, ਉਹ ਬਿਰਤਾਂ ਆਪਾਂ ਚਾਲੂ ਕਰੋ। ਪਿੰਡ ਦੀ ਧੀ ਸਾਰਿਆਂ ਦੀ ਧੀ ਹੈ, ਪਿੰਡ ਦੀ ਭੈਣ ਸਾਰਿਆਂ ਦੀ ਭੈਣ ਹੈ। ਜਿਹੜਾ ਗੁਰੂ ਦਾ ਨਜ਼ਰੀਆ ਵਾ ਬੜਾ ਵਿਲੱਖਣ।
ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ, ਇਹਨੂੰ ਅਪਣਾਉਣਾ ਤਾਂ ਕਿ ਸਿੱਖ ਨੂੰ ਵੇਖ ਕੇ ਹਰ ਬੰਦਾ ਕਹੇ ਸਿੱਖ ਕੱਲਾ ਦਿਖਾਵੇ ਦਾ ਨਾਮ ਨਹੀਂ, ਸਿੱਖ ਕਿਰਦਾਰ ਦਾ ਨਾਮ ਹੈ। ਤੇ ਕਿਰਦਾਰਾਂ ਕਰਕੇ ਹੀ ਅੱਗੇ ਸਿੱਖੀ ਫੈਲੀ। ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਭਾਈ ਸੁਖਵੰਤ ਸਿੰਘ ਮੇਰੇ ਅਜ਼ੀਜ਼ ਵਾ, ਮਿੱਤਰ ਵਾ, ਯੂ ਐਸ ਏ ਵਾਲੇ, ਮੇਰੀ ਉਹਨਾਂ ਨਾਲ ਕਾਫੀ ਸੱਜਣਤਾਈ ਆ। ਤੇ ਭਾਈ ਰਣਦੀਪ ਸਿੰਘ, ਉਹ ਵੀ ਇਸ ਪਿੰਡ ਦੇ ਆ। ਭਾਈ ਹਰਦੀਪ ਸਿੰਘ, ਅਮਨਦੀਪ ਸਿੰਘ, ਭਾਈ ਗੁਰਪ੍ਰੀਤ ਸਿੰਘ, ਤੁਹਾਡੇ ਪਿੰਡ ਦੇ ਵਿੱਚ ਤੇ ਕਾਫੀ ਪ੍ਰਚਾਰਕ ਵਾ। ਤੋ ਆਪਾਂ ਇਹਨਾਂ ਦੇ ਕੋਲੋਂ ਜਦੋਂ ਵੀ ਗੁਰਮਤਿ ਕਲਾਸਾਂ ਲੱਗਦੀਆਂ ਤੇ ਲਾਹਾ ਲਈਏ, ਧੜਿਆਂ 'ਚ ਨਹੀਂ ਪੈਣਾ। ਪਿੰਡ ਦਾ ਭਾਈਚਾਰਾ, ਪ੍ਰੇਮ, ਪਿਆਰ, ਮੁਹੱਬਤ, ਇਤਫਾਕ, ਸਾਂਝ। ਮੈਨੂੰ ਪਤਾ ਲੱਗਾ ਇਸ ਪਿੰਡ ਵਿੱਚ ਇੱਕੋ ਹੀ ਗੁਰਦੁਆਰਾ, ਬੜੀ ਚੰਗੀ ਗੱਲ ਆ। ਸ਼ਮਸ਼ਾਨ ਘਾਟ ਵੀ ਇੱਕੋ ਹੀ ਆ, ਇਹ ਵੀ ਗੁਰੂ ਦੀ ਬਖਸ਼ਿਸ਼ ਆ। ਘਰਾਂ ਦੇ ਵਿੱਚ ਸਿੱਖੀ ਆ, ਇਹਨੂੰ ਬਰਕਰਾਰ ਰੱਖਣਾ, ਆਪਸੀ ਪ੍ਰੇਮ, ਪਿਆਰ, ਮੁਹੱਬਤ ਨੂੰ ਬਰਕਰਾਰ ਰੱਖਦਿਆਂ ਹਮੇਸ਼ਾ ਹੀ ਗੁਰੂ ਦੀ ਬਾਣੀ ਦੇ ਨਾਲ ਜੁੜਨਾ। ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਨੇ ਬਣਾਇਆ, ਤੇ ਜਿਹਨੂੰ ਗੁਰੂ ਨੇ ਬਣਾਇਆ ਉਹਦੀ ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਹਮੇਸ਼ਾ ਹੀ ਜੁੜੇ ਰਹਿਣਾ, ਹਮੇਸ਼ਾ। ਕੋਈ ਜਿੰਨੇ ਮਰਜ਼ੀ ਮਤਭੇਦ ਪੈਦਾ ਕਰਨ ਦੀ ਗੱਲ ਕਰੇ, ਪਰ ਸਿੱਖ ਜਦੋਂ ਵੀ ਇਕੱਠੇ ਹੋਣਗੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਇਕੱਠੇ ਹੋਣਗੇ। ਗੁਰੂ ਦਾ ਬਣਾਇਆ ਤਖਤ ਆ, ਗੁਰੂ ਨਾਲ ਜੁੜਨਾ। ਪਾਤਸ਼ਾਹ ਕਿਰਪਾ ਕਰਨ, ਬਾਣੀ ਬਾਣੀ ਦੇ ਧਾਰਨੀ ਬਣੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।